ਸ਼ੁਭਮ ਦੁਬੇ ਨਾਮ ਦਾ ਇੱਕ ਸੌਫਟਵੇਅਰ ਇੰਜੀਨੀਅਰ ਹੈ ਉਹ ਅਸੀਂ ਰੰਗ ਦਾ ਕੀਤਾ ਅਸੀਂ ਜਿਹੜੇ ਲੈਪਟਾਪ ਤੇ ਫੋਨ ਉਹ ਵੀ ਕੰਪਲੀਟ ਜੇ ਗਏ ਹੈ ਸਰ ਪਾਰਸ਼ਲ ਸਕਸੈਸ ਕਰੀਏ ਕਿਉਂਕਿ ਜਿੰਨੀ ਦਰ ਤੱਕ ਬਿਲਕੁਲ ਪਿੰਡ ਪੁਆਇੰਟ ਨਹੀਂ ਹੁੰਦਾ ਕਾਫੀ ਇਨਫੋਰਮੇਸ਼ਨ ਹੈ ਜੇ ਬਾਕੀ ਆਉਣੀ ਹੈ ਕੰਪਨੀਆਂ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਆ ਜੁਮਰਸ ਤੋਂ ਵੀ ਇਹ ਕੱਲ ਸੁਣੇ ਵੀ ਰਹਿਣਾ ਇਮੀਡੀਏਟਲੀ ਜਦ ਹੀ ਪੁਲਿਸ ਵੱਲੋਂ ਐਕਸ਼ਨ ਲਏ ਗਿਆ ਸੀ ਉਸ ਦੇ ਦੇਖੋ ਹੀ ਅਸੀਂ ਬਹੁਤ ਉਸਤਾਦੀ ਨੇ ਮੈਸੇਜਿੰਗ ਚੱਲੇ ਹੋਇਆ ਐਸਟਪੀਸੀ ਸਾਰੀਆਂ ਤੁਹਾਡੀਆਂ ਤੋਟੀਆਂ ਦਾ ਇੰਚਾਰਜ ਆ ਉਹਨੇ ਤਾਲ ਦੇ ਨਾਲ ਹੀ ਸਿਕਿਉਰਟੀ ਅਰੇਂਜਮੈਂਟ ਜਿਹੜੇ ਗੁੱਡ ਟੈਂਪਲ ਜਿਹੜਾ ਹਰਵਾਲਾ ਦੇ ਅੰਦਰ ਵੀ ਜਿਹੜੇ ਪੁਲਿਸ ਜਿਹੜੇ ਐਸਟਪੀਸੀ ਟਾਸਕ ਫੋਰਸ ਦੇ ਸਹਿਯੋਗ ਨਾਲ भी पूरी सोट जी आ रहे डीसीपी लैवल केफिसर सारे इंचार्ज ने और जी होम डिस्पोजल स्कॉड है हज रखी गई है जिसमें प्रिकॉशनी मिली है इस तू जी एसलोड की है फोर्स भी डिप्लाइड की गई है ਮੈਂ ਤੁਹਾਡੇ ਸਾਹਮਣੇ ਵਾਲੇ ਸਾਰੇ ਸਰਦਾਰੂਆਂ ਨੂੰ ਇਹ ਦੇਣੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਇਹਨੂੰ professionally investigation ਦੇ ਇਸ ਦੀ ਕੀਤੀ ਜਾ ਰਹੀ ਹੈ ਕੋਈ ਘਰਉਣ ਦੀ ਗੱਲ ਨਹੀਂ ਹੈ ਪੁਲਿਸ ਜਿਹੜੀ ਹੈ ਉਹ ਵੀ ਪੂਰਾ ਡਾਕਟਰ ਸਾਹਿਬ ਪੁਲਿਸ ਲੋਕੀ ਅਰੇਂਜਮੈਂਟਸ ਉੱਪਰ ਇਸ ਨੇ ਔਰ RCMP ਦੇ ਸਹਿਯੋਗ ਦਾ ਭਰਿਆਤਾ ਨੂੰ ਰੱਖਦੇ ਹੋਏ ਸਾਰੇ ਅਰੇਂਜਮੈਂਟਸ ਜਿਹੜੇ ਆ ਰਹੇ ਥੇ इसको अलावा तो जो इन्वैसिगेट डिपार्टमेंट की सेंट्रल एजेंसी जो अपना स्टेट सइबर क्राइम जो पुलिस स्टेषन है क्योंकि साग सी एम साहब वालों के डी जी साहब वालों की बहुत मीटर की जा रही है पहले दिन तो ही और जोड़े पता है सइबर स्पेस बड़ी वा वास्ट स्पेस हैगी है बहुत तरह से टैक्नोलॉजी यूज बहुत सारिया फॉरन बेस कंपनी ज़्यादा ये ਜਿਹੜੇ ਆਪਣੇ ਲੈਕਚਰ ਦੇ ਜਿਹੜੇ ਜੁਦਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਹਨ ਉਹਨਾਂ ਪਲੈਟਫਾਰਮਸ ਔਰ ਬਹੁਤ ਸਾਰੀਆਂ ਮੀਨਸ ਆਪਣੇ ਜਿਹੜੇ ਮਾਈਕਰੋਸਾਫਟ ਹੈ ਜਾਂ ਹੋਰ ਹੈ ਉਹ ਸਭੇ ਚੀਜ਼ ਵੀ ਕਰਦੇ ਆ ਆਪਣੀਆਂ ਜਿਵੇਂ ਤੁਹਾਨੂੰ ਕੀ ਸੋਲਵਾਂ ਤੋਂ ਸੋਲਵ ਜਿਹੜੇ ਰਿਪਲਾਈ ਵਗੈਰਾ ਜਿਹੜੇ ਅਸੀਂ ਮੰਗਦੇ ਆ ਉਹਦੇ ਕਾਈ ਕਰ ਜਾਂਦਾ ਔਰ ਜੋ ਕੰਟੈਂਟਸ ਨੇ ਮੁੱਖ ਤਕਿ ਮੇਲ ਜਿਹੜੀ ਆਈਆਂ ਨੇ ਜਿਸ ਕੋਲ ਟੂ ਅਸਾਇਨ ਸੀ ਜਿੱਦਾਂ ਕਟੂਆ ਉਹਦੇ ਜਿਹੜੇ ਬੇਂਡੀ ਕੰਟੈਂਟ ਸਦਰਨ ਸਟੇਟਸ ਜਿਹੜੇ ਸਾਡੇ ਬੋਲੀਆ ਬਾਰੇ ਹੈਗਾ ਉਹਦੇ ਜਿਹ ਬੇਸਿਕਲੀ ਤਾਮਿਲਨਾਡ ਬਾਰੇ ਜਾਣਕਾਰੀ ਕਿਹੜੀ ਕਾ ਚੋਡੀ ਪੁਲੀਟੀਕਲ ਪਾਰਟੀਆਂ ਬਾਰੇ ਦਿੱਤੀ ਜਾਰੀ ਹੈ ਪਰ ਤੋਂ ਦੇ ਕੁਝ ਜਿਹੜੀਆਂ ਇਨਸੀਡੈਂਟਸ ਨੇ ਉਹਨਾਂ ਬਾਰੇ ਚਰਚਾ ਹੈ ਔਰ ਡਿਫਰੈਂਟ ਡਿਫਰੈਂਟ ਜਿਹੜੀ ਬੇਨਾਮੀ ਚਾਰਜ ਲਾਇਆ ਕੀਤਾ ਜਾਂਦਾ ਹਨ ਇਹ ਕਰਨਾ ਫਿਰ ਬਾਰੇ ਜਿਹੜਾ ਥੋੜਾ ਜਿਹਾ ਕਰਕੇ ਉਹਦੇ ਨਾਲ ਨੂੰ ਇਹ ਲੱਗਦਾ ਕਿ ਮੇਰੀ ਆਪਣੀ ਇੱਕ ਜਿਹੜੀ ਸ਼ੇਅਰ ਜੋ ਵੇਰ ਰੀਡਿੰਗ ਤੋਂ ਪਤਾ ਲੱਗਦਾ ਕਿ ਉਹ ਹਾਈਪ ਵੀ ਕ੍ਰੀਏਟ ਕਰਕੇ ਅਟੈਂਸ਼ਨ ਸੀਕ ਵੀ ਕਰਨਾ ਚਾਹੁੰਦੇ ਹਨ ਸੀਧਾ ਬਾਰੇ ਬਟ ਅਸੀਂ ਨੂੰ ਬਹੁਤ ਸੀਰੀਅਸਲੀ ਲਿਆ ਔਰ ਸਪੈਸ਼ਲੀ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਜਿਹੜੀ ਆ ਉਹ ਸੈਂਟਰਲ ਏਜੰਸੀ ਦੀ ਸਹਿਯੋਗ ਨਾਲ ਤੇ ਸਾਡੇ ਸਟੇਟ ਸਾਈਬਰ ਕ੍ਰਾਈਮ ਦੀ ਸਹਿਯੋਗ ਨਾਲ ਅਸੀਂ ਫਰੀਦਾਬਾਦ ਪਹੁੰਚੇ ਜਿਹੜੀ ਸਾਨੂੰ ਤਰੀਕ ਮਿਲੀ ਸੀ ਉਹਦੇ ਜੇ ਕੰਮ ਕੀਤਾ ਜਾ ਰਿਹਾ ਸ਼ੁਭਮ ਗੁਬੇ ਨਾਮ ਦਾ ਇੱਕ ਦਾ ਸੌਫਟਵੇਅਰ ਇੰਜੀਨੀਅਰ ਹੈ ਉਹ ਅਸੀਂ ਰੌਂਡ ਅਪ ਕੀਤਾ ਉਹਦੀ ਡਿਟੇਲਸ ਨੂੰ ਕੁਝ ਕੀਤੀ ਜਾ ਰਹੀ ਹੈ ਉਹਦੇ ਡਿਵਾਈਸ ਜਿਹੜੇ ਹੈ ਲੈਪਟਾਪ ਤੇ ਫੋਨ ਉਹ ਵੀ ਕੰਪਨੀ ਚ ਦੇ ਗਏ ਹੈ ਔਰ ਇਹ ਜਿੱਦੀ ਪਾਲਿਸੀ ਹੈ ਉਹ ਡਾਟਾ ਕਿ ਹੈ ਕਿ ਵਰਤੋਂ ਕੰਪਨੀ ਤੋਂ ਹਮਤ ਕਰੀਆ ਬਟ ਅਜੇ ਉਹਦੇ ਤੇ ਅਸੀਂ ਕਹਿ ਸਕਦੇ ਸਰ ਪਾਰਸ਼ਲ ਸਕਸੈਸ ਕਰੀਆ ਬਿਲਕੁਲ 1.1 ਨੂੰ ਕਾਫੀ ਇਨਫੋਰਮੇਸ਼ਨ ਹੈ ਕਿ ਬਾਕੀ ਆਉਣੇ ਹੈ ਕੰਪਨੀਆਂ ਤੋਂ ਸਰਵਿਸ ਪ੍ਰੋਵਾਈਡਰਸ ਤੋਂ ਉਹਦੇ ਇਸ ਕੰਮ ਕਰ ਰਹੇ ਹਨ ਬਟ ਫਿਰਸਟ ਮੇਲ ਆਈ ਇਸ ਇਨਵੈਸਟੀਗੇਸ਼ਨ ਇੱਕ ਤੱਕ ਪਹੁੰਚੀ ਹੈ ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਜਿੰਨੀ ਵੀ ਗੱਲ ਹੈ ਤੁਹਾਨੂੰ ఎవਰੀ ਡੇ ਮੈਂ ਅਪਡੇਟ ਕਰਦਾ ਹੀ ਹਾਂ ਔਰ ਸਾਡੇ ਵੱਲੋਂ ਕੋਈ ਹੋਰ ਜੀ ਚੀਜ਼ ਨਹੀਂ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਰਿਪੋਰਟ ਅਪਡੇਟ ਕੀਤੀ ਜਾ ਸਕਦੀ ਹੈ ਕਿ ਨਾਲ ਕੀਤੀ ਜਾਂਦੀ ਹੋਵੇ ਔਰ ਆਪਾਂ ਹਿਊਮਨਸ ਤੋਂ ਵੀ ਇੱਕਲੂ ਸਟੇਟ ਵੀ ਰਹਿਣਾ ਤੇ ਸਾੰਤਾਨ ਵੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਬਿਲਕੁਲ ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਰਤੇ ਆਪਾਂ ਸਾਰੇ ਨਤਮਸਤ ਹੋਨੇ ਆ ਅਸੀਂ ਪੂਰੀ ਤਰ੍ਹਾਂ ਮੁਸਤੈਦ ਆਂ ਔਰ ਉਸ ਤੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਬਹੁਤ ਸਕਸੈਸ ਬਸਾਂ ਵੀ ਉਸ ਬਾਰੇ ਔਰ ਬੇਕੋੜੇ ਜਲਦੀ ਮਿਲ ਕੇ ਔਰ ਸਾਰੀ ਜਾਣਕਾਰੀ ਸ਼ੇਅਰ ਕੀਤੀ ਜਾਊਗੀ ਮੇਜ਼ਾ ਦਾ ਟ੍ਰਾਂਸਫਰ ਵੀ ਵਰਤਿਆ ਕੀਤਾ ਜਾ ਰਿਹਾ ਹੈ